ਜਦੋਂ ਬੂਹੇ ਬਾਰੀਆਂ ਦੀ ਸ਼ੂਟਿੰਗ ਪਿੰਡ ਸੰਗੋਵਾਲ ਵਿੱਚ ਹੋਈ ਸੀ, ਉਸ ਵਕਤ ਦੀਆਂ ਕੁਝ ਝਲਕੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੀ ਹਾਂ।
ਪੁੱਤ, ਮੇਰੇ ਵੱਲ ਨਾ ਦੇਖਿਓ, ਇਹਨਾਂ ਵੱਲ ਦੇਖਿਓ।
ਦੰਦ ਨਹੀਂ ਗਿਰਨੀ।
ਸਰਪੰਚ ਸਾਹਿਬ, ਇੱਕ ਵਾਰੀ ਸੋਚ ਕੇ ਤਾਂ ਦੇਖੋ, ਉਹ ਭੋਰਾ ਭਰ ਨਿਆਣਾ
ਕੀ ਕਹਿਣਾ ਸੀ?
ਮਾਂ।
ਮਾਂ, ਤੁਹਾਡਾ ਬੱਚਾ ਕਿੱਥੇ ਆ?
ਐਕਸ਼ਨ।
ਪਾਗਲ ਹੋ ਗਈ ਇਹ, ਪਾਗਲ ਦਾ ਕੋਈ ਭਰੋਸਾ ਨਹੀਂ ਹੁੰਦਾ। ਪੁੱਤ ਚੱਲ, ਇਹਨੇ ਤੈਨੂੰ ਮਾਰਿਆ ਤਾਂ ਨਹੀਂ?
ਕਹਿੰਦਾ ਨਹੀਂ ਕਿ ਚੀਜ਼ੀ ਦਿੱਤੀ ਆ, ਤੁਸੀਂ ਖਵਾਉਂਦੇ ਨਹੀਂ, ਇਹਨਾਂ ਨੇ ਚੀਜ਼ੀ ਖਵਾਈ ਆ। ਮੇਰੀ ਮਮਤਾ ਦਾ ਹੋਰ ਇਮਤਿਹਾਨ ਨਾ ਲੈ ਸਰਪੰਚਾ, ਫੇਰ ਭੁੱਲ ਗਈ।